ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜੀ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ। ਪਿਆਰੇ ਜੀ, ਮੌਜ ਬੜੀ ਚਰਨਾਂ ਦੀ। ਪਿਆਰੇ ਜੀ, ਮੌਜ ਬੜੀ ਚਰਨਾਂ ਦੀ। ਦਾਤਾ ਰੱਖ ਚਰਨਾਂ ਨਾਲ ਲਾ ਕੇ, ਦਾਤਾ ਰੱਖ ਚਰਨਾਂ ਨਾਲ ਲਾ ਕੇ। ਜੀ ਰੱਖ ਚਰਨਾਂ ਨਾਲ ਲਾ ਕੇ, ਦਾਤਾ ਰੱਖ ਚਰਨਾਂ ਨਾਲ ਲਾ ਕੇ। ਮਾਲਕਾ, ਮੌਜ ਬੜੀ ਚਰਨਾਂ ਦੀ। ਮਾਲਕਾ, ਮੌਜ ਬੜੀ ਚਰਨਾਂ ਦੀ।
ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਔਰ ਧੰਨ ਧੰਨ ਬਾਬਾ ਸੇਵਾ ਸਿੰਘ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਅਸੀਂ ਤੁਸੀਂ ਸਾਰੇ ਰਲ ਮਿਲ ਕੇ ਗੁਰੂ ਚਰਨਾਂ ਵਿੱਚ ਆਪੋ ਆਪਣੀ ਹਾਜ਼ਰੀ ਲਗਵਾ ਰਹੇ ਹਾਂ। ਦਾਸ ਤੋਂ ਪਹਿਲਾਂ ਆਪ ਜੀ ਨੇ ਭਾਈ ਪ੍ਰਭਜੋਤ ਸਿੰਘ ਜੀ ਤੋਂ ਮਨੋਹਰ ਕੀਰਤਨ ਸਰਵਣ ਕੀਤਾ। ਬੇਸ਼ੱਕ ਦਾਸ ਨੂੰ ਸਮਾਂ 40 ਮਿੰਟ ਦਿੱਤਾ ਹੈ, ਪਰ ਆਪਾਂ ਬਾਹਰੋਂ ਜਥਾ ਦਾਸ ਦੇ ਉਸਤਾਦ ਜੀ ਆਏ ਨੇ, ਉਹਨਾਂ ਕੋਲ ਜ਼ਿਆਦਾ ਲਾਹਾ ਆਪਾਂ ਲੈਣਾ ਹੈ। ਸੋ ਥੋੜ੍ਹੇ ਸਮੇਂ ਦੀ ਦਾਸ ਨੇ ਹਾਜ਼ਰੀ ਲਾਉਣੀ ਹੈ। ਅਸੀਂ ਤੁਸੀਂ ਜਿਤਨੇ ਵੀ ਗੁਰੂ ਦਰਬਾਰ ਵਿੱਚ ਹਾਜ਼ਰ ਹੁੰਨੇ ਹਾਂ, ਚਾਹੇ ਅਸੀਂ ਕੀਰਤਨੀਏ ਹਾਂ, ਚਾਹੇ ਤੁਸੀਂ ਸੰਗਤ ਦੇ ਰੂਪ ਵਿੱਚ ਸਰੋਤੇ ਬਣ ਕੇ ਬੈਠੇ ਹੋ, ਸਾਡਾ ਸਾਰਿਆਂ ਦਾ ਪ੍ਰਯੋਜਨ ਇਹੀ ਹੋਇਆ ਕਰਦਾ ਹੈ ਵੀ ਅਸੀਂ ਗੁਰੂ ਦੇ ਦਰ ਤੋਂ ਕੁਝ ਪ੍ਰਾਪਤ ਕਰੀਏ। ਸੰਸਾਰ ਦੇ ਕੰਮਾਂ ਨੂੰ ਪਿੱਠ ਦੇ ਕੇ, ਆਰਾਮ ਨੂੰ ਪਿੱਠ ਦੇ ਕੇ ਅਸੀਂ ਗੁਰੂ ਦੀ ਗੋਦ ਵਿੱਚ ਆ ਕੇ ਬੈਠੇ ਹਾਂ। ਆਪਣੇ ਜੀਵਨ ਦੀ ਵਿਚਾਰ ਕਰਨੀ ਹੈ ਕਿ ਕਿਤਨਾ ਸਮਾਂ ਸੰਗਤ ਕਰਦਿਆਂ ਨੂੰ ਹੋ ਗਿਆ, ਸਾਡਾ ਜੀਵਨ ਕਿੱਥੇ ਖੜ੍ਹਾ ਹੈ, ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਵੀ ਆਈ ਹੈ। ਅੱਜ ਰੌਲਾ ਪੈ ਰਿਹਾ ਜੀ, ਫਲਾਨਾ ਫਲਾਨੀ ਜਗ੍ਹਾ ਚਲਾ ਗਿਆ, ਫਲਾਨਾ ਧਰਮ ਅਡੋਪਟ ਕਰ ਲਿਆ। ਉਹ ਕੋਈ ਬਾਹਰੋਂ ਨਹੀਂ ਆਏ। ਅਸੀਂ ਗੁਰੂ ਦਰਬਾਰ ਵਿੱਚ ਨਿਤਾ ਪ੍ਰਤੀ ਹਾਜ਼ਰੀ ਭਰਦੇ ਹਾਂ। ਗੁਰੂ ਦੇ ਕੋਲੋਂ ਗੁਰੂ ਨੂੰ ਮੰਗਣਾ ਹੈ, ਪਦਾਰਥਾਂ ਨੂੰ ਨਹੀਂ ਮੰਗਣਾ। ਬਾਣੀ ਦਾ ਇੱਕ ਬਚਨ ਅਸੀਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਵੀ ਆਹ ਮੇਰੇ ਤੇ ਕਿਰਪਾ ਕਰ ਦੇ ਸੱਚੇ ਪਾਤਸ਼ਾਹ। ਕਿਹੜੀ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਕਿਰਪਾ ਮੇਰੇ ਤੇ ਕਰ ਦੇ, ਮੈਨੂੰ ਇਸ ਗੱਲ ਦੀ ਸਮਝ ਆ ਸਕੇ ਕਿ ਜਿਹੜਾ ਦਾਤਾ ਨਾ ਪਰਮੇਸ਼ਰ ਪਾਰ ਬ੍ਰਹਮ ਅਬਿਨਾਸੀ ਪੁਰਖ, ਉਹ ਇੱਕੋ ਹੀ ਆ। ਲੋਕ ਇੱਧਰ ਦਰ ਛੱਡ ਕੇ ਉੱਧਰ ਚਲ ਗਏ, ਉੱਧਰਲਾ ਦਰ ਛੱਡ ਕੇ ਉੱਧਰ ਚਲ ਗਏ, ਉਹ ਕਹਿੰਦੇ ਸਾਨੂੰ ਇੱਥੋਂ ਮਿਲਦਾ। ਦੋ ਨਹੀਂ, ਦੱਦਾ ਦਾਤਾ ਇੱਕ ਹੈ। ਪਰ ਬੇਨਤੀ ਇਹ ਕਰਨੀ ਆ, ਗੁਰਾ ਇੱਕ ਦੇਹ ਬੁਝਾਈ, ਇਹ ਮੈਨੂੰ ਇਸ ਗੱਲ ਦੀ ਸਮਝ ਆ ਜਾਵੇ ਸੱਚੇ ਪਾਤਸ਼ਾਹ ਕਿ ਉਹ ਇੱਕੋ ਹੀ ਹੈ ਪਰਮਾਤਮਾ ਜਿਹੜਾ ਸਾਰਿਆਂ ਜੀਵਾਂ ਨੂੰ ਰਿਜ਼ਕ ਦਿੰਦਾ ਹੈ। ਸੋ ਮੈਂ ਵਿਸਰ ਨਾ ਜਾਈ। ਮਹਾਰਾਜ, ਮੈਂ ਉਹਨੂੰ ਵਿਸਾਰਾਂ ਨਾ, ਉਹ ਮੈਨੂੰ ਨਾ ਵਿਸਾਰੇ, ਮੇਰੀ ਯਾਦ ਵਿੱਚੋਂ ਉਹ ਮਾਲਕ ਨਾ ਵਿਸਰੇ। ਆਪਾਂ ਸਾਰਿਆਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੋ ਬੇਨਤੀ ਕਰਨੀ ਹੈ। ਜਿਹੜਾ ਸਾਰੀ ਦੁਨੀਆ ਦਾ ਹੈ ਦਾਤਾ, ਮਨੋਂ ਨਾ ਉਹ ਮੇਰੇ ਵਿਸਰੇ। ਸਾਰੀ ਦੁਨੀਆ ਦਾ ਹੈ ਦਾਤਾ, ਮਨੋਂ ਨਾ ਉਹ ਮੇਰੇ ਵਿਸਰੇ। ਜਿਹੜਾ ਸਾਰੀ ਦੁਨੀਆ ਮਾਲਕਾ, ਮਨੋਂ ਨਾ ਉਹ ਮੇਰੇ ਵਿਸਰੇ। ਮਾਲਕਾ, ਮਨੋਂ ਨਾ ਉਹ ਮੇਰੇ ਵਿਸਰੇ। ਜਿਹੜਾ ਸਾਰੀ ਦੁਨੀਆ ਦਾ ਹੈ ਦਾਤਾ, ਦੁਨੀਆ ਦਾ ਹੈ ਦਾਤਾ, ਮਨੋਂ ਨਾ ਉਹ ਮੇਰੇ ਵਿਸਰੇ ਜੀ। ਜਿਹੜਾ ਸਾਰੀ ਦੁਨੀਆ ਦਾ ਹੈ ਦਾਤਾ, ਮਨੋਂ ਨਾ ਉਹ ਮੇਰੇ ਵਿਸਰੇ। ਸੋ ਮੈਂ ਵਿਸਰ ਨਾ ਜਾਈ। ਇੱਥੇ ਆਉਂਦੇ ਹਾਂ, ਸਾਡਾ ਗੁਰੂ ਨਾਲ ਪਿਆਰ ਪੈ ਜਾਵੇ। ਜਿਹੜਾ ਉਪਦੇਸ਼ ਹੈ ਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਉਹ ਸਾਡੇ ਸਾਰਿਆਂ ਲਈ ਸਾਂਝਾ ਆ। ਚਾਹੇ ਅਸੀਂ ਇੱਥੇ ਕੀਰਤਨ ਕਰਦੇ ਹਾਂ, ਚਾਹੇ ਤੁਸੀਂ ਸੁਣਦੇ ਆ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ।
ਉਹੀ ਉਪਦੇਸ਼ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਪ੍ਰਿਥੀ ਚੰਦ ਨੂੰ ਦਿੱਤਾ, ਉਹੀ ਉਪਦੇਸ਼ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ, ਉਹੀ ਉਪਦੇਸ਼ ਸਾਰੀ ਸਾਧ ਸੰਗਤ ਨੂੰ ਦਿੱਤਾ। ਸਫਲ ਕੌਣ ਹੋਇਆ? ਜਿਹਨੇ ਕਮਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਪਦੇਸ਼ ਨੂੰ ਕਮਾਇਆ, ਗੁਰੂ ਦੀ ਗੱਦੀ ਦੇ ਮਾਲਕ ਬਣ ਗਏ, ਵਾਰਸ ਬਣ ਗਏ। ਪ੍ਰਿਥੀ ਚੰਦ ਵੀ ਸੁਣਦਾ ਹੀ ਸੀ ਉਹਨਾਂ ਬਚਨਾਂ ਨੂੰ, ਉਹ ਵੀ ਕੋਲ ਬੈਠਦਾ ਸੀ। ਸਾਧ ਸੰਗਤ ਜੀ, ਇੱਕ ਚੀਜ਼ ਜਦੋਂ ਅਸੀਂ ਗੁਰੂ ਇਤਿਹਾਸ ਪੜ੍ਹਦੇ ਹਾਂ ਨਾ, ਇੱਕ ਚੀਜ਼ 'ਤੇ ਸਾਨੂੰ ਜ਼ੋਰ ਦੇਣਾ ਪੈਣਾ, ਇਕੱਲਾ ਕੰਨ ਰਸ ਨਹੀਂ ਰੱਖਣਾ ਸੀ। ਜਿਹਨੇ ਗੁਰੂ ਮਹਾਰਾਜ ਦੇ ਘਰ ਵਿੱਚ ਰਹਿ ਕੇ ਗੁਰੂ ਦੇ ਨਾਲ ਈਰਖਾ ਕੀਤੀ, ਉਹਦਾ ਰਿਹਾ ਕੱਖ ਨਹੀਂ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਪ੍ਰਾਪਤ ਨਹੀਂ ਕਰ ਸਕਿਆ। ਈਰਖਾਲੂ ਬੰਦਾ ਆਪਣੀ ਜ਼ਿੰਦਗੀ ਵਿੱਚ ਨਾ ਕਾਮਯਾਬ ਹੋਵੇਗਾ, ਨਾ ਉਹਦੀ ਕੋਈ ਆਤਮਿਕ ਅਵਸਥਾ ਬਣੇਗੀ। ਈਰਖਾਲੂ ਬੰਦਾ ਜਿਹੜਾ ਈਰਖਾ ਕਰਦਾ। ਪ੍ਰਿਥੀ ਚੰਦ ਤਮਾਮ ਉਮਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਈਰਖਾ ਹੀ ਕਰਦਾ ਰਿਹਾ, ਈਰਖਾ ਹੀ ਕਰਦਾ ਰਿਹਾ, ਉਹਦੇ ਪੱਲੇ ਕੁਝ ਨਹੀਂ ਪਿਆ। ਆਪਾਂ ਸਾਰੇ ਜਾਣਦੇ ਹਾਂ, ਊਂ ਹੀ ਸੰਸਾਰ ਤੋਂ ਚਲਾ ਗਿਆ। ਪੈਂਦੇ ਖਾਂ ਜਿਹਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਤੋਂ ਵੀ ਵੱਧ, ਪਰਿਵਾਰ ਦੇ ਮੈਂਬਰਾਂ ਤੋਂ ਵੀ ਵੱਧ ਪਿਆਰ ਕੀਤਾ, ਉਹਨੂੰ ਪਾਲਿਆ ਪੋਸਿਆ, ਉਹ ਵੀ ਗੁਰੂ ਘਰ ਦਾ ਦੋਖੀ ਬਣ ਗਿਆ। ਈਰਖਾਲੂ ਇਤਨਾ ਹੋ ਗਿਆ, ਮਹਾਰਾਜ ਦਾ ਵਿਰੋਧੀ ਹੋ ਗਿਆ। ਅੰਤ ਸਮਾਂ ਕਿਵੇਂ ਦਾ ਆਇਆ? ਗੁਰੂ ਦੀਆਂ ਖੁਸ਼ੀਆਂ ਨਹੀਂ ਲੈ ਸਕਿਆ। ਈਰਖਾ ਵਾਲਾ ਬੰਦਾ ਕਦੇ ਵੀ ਗੁਰੂ ਕੋਲ ਖੁਸ਼ੀ ਨਹੀਂ ਲੈ ਸਕਦਾ। ਦਸ਼ਮੇਸ਼ ਪਿਤਾ ਦਾ ਸਮਾਂ ਆਇਆ, 22 ਧਾਰ ਦੇ ਹਿੰਦੂ ਪਹਾੜੀ ਰਾਜੇ ਦਸ਼ਮੇਸ਼ ਪਿਤਾ ਦੇ ਨਾਲ ਈਰਖਾ ਹੀ ਕਰਦੇ ਰਹੇ, ਈਰਖਾ ਹੀ ਕਰਦੇ ਰਹੇ। ਅੱਜ ਕਿੱਥੇ ਗਏ ਉਹਨਾਂ ਦੇ ਤਖਤ, ਕਿੱਥੇ ਗਏ ਉਹਨਾਂ ਦੀਆਂ, ਕਿੱਥੇ ਗਈਆਂ ਫੌਜਾਂ? ਪਰ ਅੱਜ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਸ਼ਮੇਸ਼ ਪਿਤਾ ਦਾ ਤਖਤ ਉਵੇਂ ਦਾ ਉਵੇਂ ਸਜ ਰਿਹਾ ਹੈ। ਈਰਖਾ ਵਾਲੇ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਇਹ ਜਿਹੜਾ ਮਾਰਗ ਆ ਨਾ, ਇਹ ਮਾਰਗ ਹੈ ਪ੍ਰੇਮ ਦਾ। ਜੇ ਕਿਸੇ ਨੇ ਕੁਝ ਪ੍ਰਾਪਤ ਕਰਨਾ ਇਸ ਗੁਰੂ ਨਾਨਕ ਦੇ ਘਰ ਦੇ ਵਿੱਚੋਂ, ਤਾਂ ਉਹਨੂੰ ਈਰਖਾ ਛੱਡਣੀ ਪੈਣੀ ਆ। ਮਹਾਰਾਜ ਕਹਿੰਦੇ, ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੇ ਭਲਾ। ਬਾਣੀ ਦੱਸਦੀ ਆ, ਬਾਣੀ ਕਿਤੇ ਆਪਾਂ ਪੜ੍ਹ ਪੜ੍ਹ ਗੱਡੀ ਲੱਦੀਏ ਵਾਲੀ ਗੱਲ ਨਾ ਹੋ ਜਾਵੇ। ਮਹਾਰਾਜ ਕਹਿੰਦੇ, ਜੇ ਤੁਹਾਡੇ ਹਿਰਦੇ ਦੇ ਵਿੱਚ ਕਿਸੇ ਪ੍ਰਤੀ ਈਰਖਾ ਦਵੈਸ਼ ਆ ਨਾ, ਤਾਂ ਇੰਨਾ ਯਾਦ ਰੱਖਿਓ, ਉਹਦਾ ਬੁਰਾ ਕਰਦੇ ਕਰਦੇ ਤੁਹਾਡਾ ਆਪਣਾ ਭਲਾ ਨਹੀਂ ਹੋਣਾ। ਇਸ ਲਈ ਮਹਾਂਪੁਰਸ਼ ਇੱਕ ਧਾਰਨਾ ਪੜ੍ਹਿਆ ਕਰਦੇ, ਕਿਤੇ ਲੱਗ ਨਾ ਕਿਸੇ ਨੂੰ ਜਾਵੇ ਇਹ ਰੋਗ ਬੁਰਾ ਈਰਖਾ ਦਾ, ਲੱਗ ਨਾ ਕਿਸੇ ਨੂੰ ਬਈ ਜਾਵੇ ਰੋਗ ਬੁਰਾ ਈਰਖਾ ਦਾ, ਕਿਤੇ ਲੱਗ ਨਾ ਉਹ ਕਿਤੇ ਲੱਗ ਨਾ ਕਿਸੇ ਨੂੰ ਜਾਵੇ ਜੀ, ਕਿਸੇ ਨੂੰ ਜਾਵੇ। ਇਹ ਰੋਗ ਬੁਰਾ ਈਰਖਾ ਦਾ ਜੀ, ਕਿਤੇ ਲੱਗ ਨਾ ਕਿਸੇ ਨੂੰ ਜਾਵੇ। ਰੋਗ ਬੁਰਾ ਈਰਖਾ ਦਾ। ਇਹ ਈਰਖਾ ਵਾਲਾ ਰੋਗ ਬੁਰਾ, ਮਹਾਂਪੁਰਖ ਕਹਿੰਦੇ, ਗੁਰੂ ਸਾਹਿਬ ਕਹਿੰਦੇ, ਕਿਸੇ ਨੂੰ ਲੱਗ ਨਾ ਜਾਵੇ, ਕਿਉਂਕਿ ਜਿਹਨੂੰ ਈਰਖਾ ਦਾ ਰੋਗ ਲੱਗ ਗਿਆ ਨਾ, ਉਹਦਾ ਭਲਾ ਨਹੀਂ ਹੋਣਾ, ਉਹ ਕੁਛ ਪ੍ਰਾਪਤ ਨਹੀਂ ਕਰ ਸਕਦਾ। ਪ੍ਰਿਥੀ ਚੰਦ ਤਮਾਮ ਉਮਰ ਮਹਾਰਾਜ ਦੇ ਨਾਲ ਈਰਖਾ ਕਰਦਾ ਰਿਹਾ। ਇੱਥੇ ਤੱਕ ਈਰਖਾ ਆਪਾਂ ਸਾਰੇ ਜਾਣਦੇ, ਸਾਹਿਬ ਸ੍ਰੀ ਗੁਰੂ ਬਾਲਕ ਹਰਗੋਬਿੰਦ ਜੀ ਨੂੰ ਮਾਰਨ ਦੀਆਂ ਵੀ ਵਿਉਂਤਾਂ ਘੜਦਾ ਰਿਹਾ। ਕੋਈ ਵਾਰ ਉਹਦਾ ਚੱਲਿਆ ਨਹੀਂ। ਮਹਾਰਾਜ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਛੱਡ ਕੇ ਵਡਾਲੀ ਨਗਰ ਚਲੇ ਗਏ ਵੀ ਇਸ ਕਲੇਸ਼ ਤੋਂ ਬਚਿਆ ਜਾਵੇ। ਸੰਗਤਾਂ ਮਗਰ ਤੱਕ ਗਈਆਂ, ਮਹਾਰਾਜ ਤੁਹਾਤੋਂ ਬਗੈਰ ਅੰਮ੍ਰਿਤਸਰ ਦੀ ਕੋਈ ਸਾਰ ਨਹੀਂ ਲੈ ਸਕਦਾ। ਸੱਚੇ ਪਾਤਸ਼ਾਹ ਸੰਗਤਾਂ ਦਾ ਹੁਕਮ ਮੰਨ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ। ਮਹਾਰਾਜ ਵੱਡੇ ਭਰਾ ਫਿਰ ਪ੍ਰਿਥੀ ਚੰਦ ਨੂੰ ਮਿਲਣ ਜਾਂਦੇ। ਵੱਡਿਆਂ ਦਾ ਸਤਿਕਾਰ ਕੀਤਾ ਗੁਰੂ ਅਰਜਨ ਦੇਵ ਜੀ ਮਾ, ਬੇਸ਼ੱਕ ਉਹ ਲੱਖ ਵੈਰ ਕਮਾਉਂਦਾ ਰਿਹਾ ਸਾਰੀ ਉਮਰ। ਕਹਿੰਦੇ ਜਦੋਂ ਮਹਾਰਾਜ ਮਿਲਣ ਗਏ ਨਾ, ਵੱਡੇ ਭਰਾ ਨੂੰ ਆਪਣੇ ਸੁਪੁੱਤਰ ਨੂੰ ਨਾਲ ਲੈ ਕੇ ਬਾਲ ਹਰਗੋਬਿੰਦ ਜੀ ਨੂੰ ਨਮਸਕਾਰ ਕੀਤੀ, ਮੱਥਾ ਟਿਕਾਇਆ ਬੱਚੇ ਦਾ। ਪ੍ਰਿਥੀ ਚੰਦ ਸਾਧ ਸੰਗਤ ਇਤਨਾ ਅੰਦਰੋਂ ਈਰਖਾ ਕਰਦਾ ਸੀ, ਕਹਿੰਦੇ ਉੱਪਰੋਂ ਉੱਪਰੋਂ ਤਾਂ ਖੁਸ਼ੀ ਜ਼ਾਹਰ ਕੀਤੀ, ਪਰ ਨਾਲ ਹੀ ਗੁਰੂ ਅਰਜਨ ਦੇਵ ਜੀ ਨੂੰ ਕਹਿ ਦਿੱਤਾ ਵੀ ਪਰਮਾਤਮਾ ਤੇਰੀ ਤੇ ਤੇਰੇ ਬੱਚੇ ਦੀ ਉਮਰ ਲੰਬੀ ਕਰੇ। ਹਿਰਦੇ ਵਿੱਚ ਕਪਟ ਹੈ, ਕੋਲ ਹੀ ਰਹਿੰਦਾ ਰਿਹਾ, ਅਸਰ ਨਹੀਂ ਹੋਇਆ। ਅੰਧੇ ਏਕ ਨਾ ਲੱਗਈ ਜੋ ਬਾਂਸ ਵਜਾਈਏ ਫੂਕ। ਹੁਣ ਗੁਰੂ ਕੀ ਕਰ ਸਕਦਾ, ਉਪਦੇਸ਼ ਤਾਂ ਸਾਂਝਾ ਬਈ।
ਸਾਧ ਸੰਗਤ, ਖੈਰ ਸਮਾਂ ਆਪਣੀ ਚਾਲ ਚੱਲਦਾ ਗਿਆ। ਬਾਲਕ ਹਰਗੋਬਿੰਦ ਜੀ ਨੂੰ ਮਰਾਉਣ ਦੇ ਲਈ ਜਿਹੜਾ ਗੁਰੂ ਘਰ ਦਾ ਰਸੋਈਆ ਸੀ ਨਾ, ਉਹਨਾਂ ਗੰਢ ਧੁੱਪ ਕਰ ਲਈ। ਮਿੱਠੀਆਂ ਮਿੱਠੀਆਂ ਗੱਲਾਂ ਉਹਦੇ ਨਾਲ ਮਾਰਨੀਆਂ ਸ਼ੁਰੂ ਕੀਤੀਆਂ ਵੀ ਦੇਖ ਤੂੰ ਗੁਰੂ ਘਰ ਸੇਵਾ ਕਰਦਾ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲੋਕਾਂ ਨੂੰ ਤਾਂ ਮਾਇਆ ਨਾਲ ਤੋਲ ਦਿੱਤਾ, ਸਾਰਿਆਂ ਨੂੰ ਉਹ ਵੰਡੀ ਜਾਂਦੇ ਨੇ, ਤੇਰੇ ਹੱਥ ਸੁੰਨੇ ਆ, ਤੇਰੇ ਕੋਈ ਸੋਨੇ ਦਾ ਕੜਾ ਨਹੀਂ, ਤੇਰੇ ਕੋਈ ਗਲ ਦੇ ਵਿੱਚ ਹਾਰ ਨਹੀਂ ਪਾਇਆ, ਤੇਰੇ ਤਾਂ ਬਸਤਰ ਵੀ ਚੰਗੇ ਨੇ। ਭਰਮਾਉਂਦਾ, ਜੇ ਤੂੰ ਮੇਰਾ ਇੱਕ ਕੰਮ ਕਰ ਦੇਵੇਂ ਨਾ, ਮੈਂ ਤੈਨੂੰ ਮਾਲੋ ਮਾਲ ਕਰ ਦੂੰ, 500 ਸੋਨੇ ਦੀ ਮੋਹਰ ਮੈਂ ਤੈਨੂੰ ਦੇਵਾਂਗਾ। ਹੁਣ ਬੰਦਾ ਲਾਲਚ ਵਿੱਚ ਆ ਜਾਂਦਾ ਆ। ਮੇਰਾ ਬੱਚਾ ਮਹਾਂਪੁਰਖਾਂ ਦੇ ਨਾਲ, ਬਾਬਾ ਕੁਲਦੀਪ ਸਿੰਘ ਦੇ ਨਾਲ ਢੋਲਕੀ ਵਜਾਉਂਦਾ, ਕੱਲ੍ਹ ਨੂੰ ਉਹਨਾਂ ਨੇ ਦਰਸ਼ਨ ਦੇਣੇ। ਇਹਨੂੰ ਵੀ ਕਿਸੇ ਨੇ ਕਿਹਾ ਵੀ ਪੈਸੇ ਮੰਗ ਉਹਨਾਂ ਕੋਲ ਹੋਰ। ਇਹਨੇ ਮੈਨੂੰ ਦੱਸਿਆ, ਮੈਂ ਕਿਹਾ ਬਿਲਕੁਲ ਸ਼ੁਕਰਗੁਜ਼ਾਰ ਹੋਵੋ ਪਰਮਾਤਮਾ ਦਾ ਵੀ ਤੁਹਾਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਆ ਮੌਜ ਕਿਤੇ ਲੱਭਣੀ? ਗੁਰੂ ਦੇ ਕੋਲ ਬੈਠ ਕੇ ਉਹਦਾ ਜਸ ਕਰਦੇ, ਨਾਲੇ ਰੋਜ਼ ਪੜ੍ਹਦੇ ਹਾਂ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹੋ। ਮਾਇਆ ਮਗਰ ਨਹੀਂ ਜਾਣਾ। ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਉਹ ਬਚਨ ਕਰਿਆ ਕਰਦੇ ਸੀ, ਉਹ ਕਹਿੰਦੇ ਮਾਇਆ ਪਿੱਛੇ ਦੌੜੇ ਤਾਂ ਕੀ ਫਾਇਦਾ ਸਾਧਗਿਰੀ ਕਰਨ ਦਾ, ਕੀ ਫਾਇਦਾ ਗੁਰਸਿੱਖੀ ਧਾਰਨ ਕਰਨ ਦਾ। ਸਵਾਦ ਤਾਂ ਤਾਂ ਆ ਮਾਇਆ ਤੁਹਾਡੇ ਪਿੱਛੇ ਦੌੜੇ, ਮਾਇਆ ਦੇ ਵਪਾਰੀ ਨਹੀਂ ਬਣਨਾ। ਖੈਰ ਉਹਨੂੰ ਭਰਮਾਇਆ, ਇਉਂ ਲੋਕ ਭਰਮਾਉਣ ਲੱਗ ਪੈਂਦੇ, ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ, ਪਰ ਨਹੀਂ, ਇੱਕ ਦਾ ਬਣ ਜਾ, ਇੱਕ ਦਾ ਹੋ ਜਾ, ਮਨ ਨੂੰ ਰੱਖ ਸਮਝਾ ਕੇ। ਹੁਣ ਉਹਨੂੰ ਭਰਮਾ ਲਿਆ, ਕੰਮ ਕਰ, 500 ਮੋਹਰਾਂ ਤੈਨੂੰ ਦੇਵਾਂਗਾ। ਕੰਮ ਕੀ ਹੈ? ਕਹਿੰਦੇ ਬਾਲਕ ਹਰਗੋਬਿੰਦ ਜੀ ਨੂੰ ਜ਼ਹਿਰ ਦੇ ਕੇ ਮਾਰਨਾ। ਦੇਖੋ ਈਰਖਾ ਕਿੱਥੇ ਤੱਕ ਜਾਂਦੀ। ਬਚੀਏ, ਮਹਾਰਾਜ ਨੂੰ ਕਹੀਏ ਮਹਾਰਾਜ ਸਾਨੂੰ ਇੱਥੋਂ ਬਚਾ ਕੇ ਰੱਖੋ। ਖੈਰ ਸਾਧ ਸੰਗਤ ਉਹਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ। ਜਿਵੇਂ ਆਪਾਂ ਜਾਣਦੇ ਹਾਂ, ਦੁੱਧ ਪਿਲਾਉਣ ਲੱਗਾ ਸੀ, ਬਾਲਕ ਹਰਗੋਬਿੰਦ ਜੀ ਨੇ ਪੀਤਾ ਨਹੀਂ, ਗੁਰੂ ਮਹਾਰਾਜ ਆ ਗਏ, ਛੱਕ ਪਈ, ਕੁੱਤੇ ਨੂੰ ਪਾਇਆ, ਕੁੱਤਾ ਮਰ ਗਿਆ। ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਹਿੰਦੇ ਉਸੇ ਵੇਲੇ ਉਸ ਬ੍ਰਾਹਮਣ ਦੇ ਜਿਹੜਾ ਰਸੋਈਆ ਸੀ ਉਹਦੇ ਸੂਲ ਹੋਇਆ ਪੇਟ ਦੇ ਵਿੱਚ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਅੰਦਰ ਸੂਲ ਉੱਠੀ, ਉਹਦੇ ਦਰਦ ਉੱਠਿਆ, ਪਰ ਜਾਂਦਾ ਜਾਂਦਾ ਦੱਸ ਗਿਆ ਮੈਨੂੰ ਪ੍ਰਿਥੀ ਚੰਦ ਨੇ ਇਸ ਕੰਮ ਕਰਨ ਲਈ ਕਿਹਾ ਸੀ। ਤੇ ਇਸ ਸ਼ਬਦ ਵਿੱਚ ਹੀ ਮਹਾਰਾਜ ਅੱਗੇ ਬਚਨ ਕਰਦੇ ਨੇ, ਕਹਿੰਦੇ ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ। ਐਵੇਂ ਲੋਕਾਂ ਨੂੰ ਭੁਲੇਖਾ ਹੀ ਹੁੰਦਾ, ਅਸੀਂ ਐਂ ਕਰ ਦੇਵਾਂਗੇ, ਇਉਂ ਕਰ ਦੇਵਾਂਗੇ। ਉਹ ਸਮਰੱਥ ਗੁਰੂ ਦਾ ਸਿਰ ਤੇ ਹੱਥ ਆ, ਕੋਈ ਕੁਝ ਨਹੀਂ ਕਰ ਸਕਦਾ।
ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ। ਜਿਹੜਾ ਨਿੰਦਕ ਆ ਨਾ ਨਿੰਦਕ, ਉਹ ਕਦੀ ਸੁੱਖ ਨਹੀਂ ਪਾ ਸਕਦਾ। ਬ੍ਰਾਹਮਣ ਨੇ ਦੱਸਿਆ, ਆਪ ਮਰ ਗਿਆ, ਦਰਦ ਹੋਇਆ। ਇੱਧਰ ਜਦੋਂ ਪ੍ਰਿਥੀ ਚੰਦ ਨੂੰ ਪਤਾ ਲੱਗਾ, ਸਾਰੇ ਸ਼ਹਿਰ ਦੇ ਵਿੱਚ ਉਹਦੀ ਸਾਧ ਸੰਗਤ ਜੀ ਬਦਖੋਈ ਹੋਣ ਲੱਗ ਪਈ। ਉਹ ਤੂੰ ਤਾਇਆ ਹੋ ਕੇ, ਵੱਡਾ ਪਿਓ ਹੋ ਕੇ ਬੱਚੇ ਨੂੰ ਮਰਾਉਣ ਲੱਗਾ। ਉੱਥੋਂ ਚਲਿਆ ਜਾਂਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਬੰਦਿਆ ਹੋਰ ਜੋ ਕੁਝ ਮਰਜ਼ੀ ਕਰ ਲਈ, ਕਿਸੇ ਦਾ ਬੁਰਾ ਨਾ ਕਰੀ। ਤੂੰ ਕਿਸੇ ਦਾ ਬੁਰਾ ਨਾ ਕਰੀ, ਪਰਮੇਸ਼ਰ ਕਹਿੰਦਾ ਮੈਂ ਤੇਰੇ ਸਾਰੇ ਕਾਰਜ ਆਪ ਹੀ ਸਵਾਰ ਦੂੰ, ਕਿਉਂਕਿ ਇੱਥੇ ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਇਆ ਉਹਨੂੰ ਫਲ ਉਹੋ ਜਿਹਾ ਮਿਲਣਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤੇ ਜਿਹੜੇ ਈਰਖਾ ਕਰਦੇ ਨੇ, ਇੱਥੇ ਤੱਕ ਮਾਰਨ ਤੱਕ ਚਲੇ ਗਏ ਜਾਂ ਹੋਰ ਵੀ ਗੋਂਦਾਂ ਗੁੰਦਦੇ ਨੇ, ਸਾਧ ਸੰਗਤ ਮਹਾਰਾਜ ਦੀ ਬਾਣੀ ਕਹਿੰਦੀ ਆ,
ਮੂੰਹ ਹੋਣ ਨਿੰਦਕਾਂ ਦੇ ਕਾਲੇ ਤੇ ਇੱਥੇ ਉੱਥੇ ਢੋਈ ਨਾ ਮਿਲੇ। ਹੋਣ ਨਿੰਦਕਾਂ ਦੇ ਵਈ ਕਾਲੇ, ਇੱਥੇ ਉੱਥੇ ਢੋਈ ਨਾ ਮਿਲੇ।
ਮੂੰਹ ਹੋਣ ਨਿੰਦਕਾਂ ਦੇ ਕਾਲੇ, ਮੂੰਹ ਹੋਣ ਨਿੰਦਕਾਂ ਦੇ ਕਾਲੇ, ਜੀ ਇੱਥੇ ਉੱਥੇ ਢੋਈ ਨਾ ਮਿਲੇ। ਸੋ ਉਹ ਬ੍ਰਾਹਮਣ ਸੂਲ ਹੋ ਕੇ ਮਰ ਗਿਆ ਸਾਧ ਸੰਗਤ, ਕਿਤੇ ਢੋਈ ਨਹੀਂ ਮਿਲੀ, ਗੁਰੂ ਦੀਆਂ ਖੁਸ਼ੀਆਂ ਨਹੀਂ ਮਿਲੀਆਂ। ਪ੍ਰਿਥੀ ਚੰਦ ਤਮਾਮ ਉਮਰ ਈਰਖਾ ਦੇ ਵਿੱਚ ਹੀ ਗੁਜ਼ਾਰ ਗਿਆ ਸਾਧ ਸੰਗਤ, ਪਰ ਉਹਨੂੰ ਕੁਝ ਨਹੀਂ ਪ੍ਰਾਪਤ ਹੋਇਆ। ਇਸ ਲਈ ਮਹਾਰਾਜ ਦੇ ਦਰਬਾਰ ਵਿੱਚ ਆਪਾਂ ਨਿਤਾ ਪ੍ਰਤੀ ਆਉਂਦੇ ਹਾਂ, ਆਪਾਂ ਇਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਮੰਗਣਾ, ਸੱਚੇ ਪਾਤਸ਼ਾਹ ਸਾਨੂੰ ਆਪਣੇ ਦਰ ਘਰ ਦਾ ਪ੍ਰੇਮ ਬਖਸ਼ਿਓ, ਸਾਨੂੰ ਸੁਮੱਤ ਬਖਸ਼ਿਓ, ਅਸੀਂ ਆਪਦੇ ਦਰੋਂ ਘਰੋਂ ਗੁਰਸਿੱਖੀ ਜੀਵਨ ਲੈ ਕੇ ਜਾਈਏ।
ਬਾਣੀ ਬਾਣੇ ਦੇ ਸਾਨੂੰ ਧਾਰਨੀ ਬਣਾਇਓ। ਸਾਡਾ ਜੀਵਨ ਆਪ ਜੀ ਦੀ ਬਾਣੀ ਦੇ ਅਨੁਸਾਰ ਜਿਵੇਂ ਆਪ ਜੀ ਨੇ ਦੱਸਿਆ ਉਵੇਂ ਦਾ ਸਾਡਾ ਜੀਵਨ ਬਣੇ। ਸੋ ਸਾਧ ਸੰਗਤ, ਪ੍ਰੇਮ ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਈਰਖਾ ਵਾਲੇ ਨੂੰ ਕੁਝ ਨਹੀਂ ਮਿਲਣਾ। ਜਿਨ੍ਹਾਂ ਨੇ ਪ੍ਰੇਮ ਵੰਡਿਆ, ਗੁਰੂ ਸਾਹਿਬ ਦੇ ਕੋਲੋਂ ਪ੍ਰੇਮ ਮੰਗਿਆ, ਤੇ ਉਹਨਾਂ ਦਾ ਦਰਗਾਹ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦਾ ਬੈਠਣਾ ਹੋਇਆ ਹੈ, ਤੇ ਨਿੰਦਕਾਂ ਦੇ ਮੂੰਹ ਸਦਾ ਹੀ ਕਾਲੇ ਹੁੰਦੇ ਰਹਿਣਗੇ। ਸੋ ਭਾਈ ਮਹਾਰਾਜ ਕਿਰਪਾ ਕਰਨ। ਹੁਣ ਦਾਸ ਦੇ ਉਸਤਾਦ ਸਰਦਾਰ ਅਵਤਾਰ ਸਿੰਘ ਜੀ ਭੁੰਗਰਨੀ, ਉਹ ਸੰਗਤਾਂ ਦੇ ਨਾਲ ਸ਼ਬਦ ਕੀਰਤਨ ਦੀ ਸਾਂਝ ਪਾਉਣਗੇ। ਦਾਸ ਦੇ ਜਥੇ ਨੂੰ ਇੱਥੇ ਛੁੱਟੀਆਂ ਬਖਸ਼ੋ। ਸਮੇਂ ਦੇ ਵਿੱਚ ਰਹਿ ਕੇ ਹੀ ਜਦੋਂ ਆਪਾਂ ਰਹਾਂਗੇ, ਮਹਾਂਪੁਰਸ਼ਾਂ ਦਾ ਬਚਨ ਆ, ਜਿਹੜਾ ਸਮੇਂ ਦੀ ਕਦਰ ਕਰਦਾ, ਸਮਾਂ ਉਹਦੀ ਕਦਰ ਕਰਾ ਦਿਆ ਕਰਦਾ ਹੈ। ਸੋ ਅਗਲਾ ਸਮਾਂ ਇਹਨਾਂ ਦਾ ਹੈ, ਇੱਥੇ ਛੁੱਟੀਆਂ ਬਖਸ਼ੋ। ਦਾਸ ਦੇ ਜਥੇ ਨੂੰ ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।